ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਮਨੋਜ ਜੋਸ਼ੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਸਿਹਤ ਦੀ। ਪੰਜਾਬ ਦੀ ਸਿਹਤ ਤੋਂ ਭਾਵ ਜਦੋਂ ਸਿਹਤ ਦੀ ਗੱਲ ਆਉਂਦੀ ਹੈ ਤਾਂ ਨਾਮ ਆਉਂਦਾ ਵੇਰਕਾ ਦਾ। ਹਰ ਦਿਲ ਦਾ, ਹਰ ਦਿਨ ਦਾ ਜਿਹੜਾ ਸਵਾਦ ਆ ਉਹ ਵੇਰਕਾ ਦਾ ਸਾਡੇ ਘਰ ਆਉਂਦਾ। ਇਹੀ ਸਲੋਗਨ ਹੈ ਵੇਰਕਾ ਦਾ। ਅੱਜ ਅਸੀਂ ਗੱਲ ਕਰਾਂਗੇ ਵੇਰਕਾ ਦੇ ਵੇਰਕਾ ਦੇ ਬਾਰੇ ਗੱਲ ਕਰਾਂਗੇ, ਦੁੱਧ ਦੇ ਬਾਰੇ ਗੱਲ ਕਰਾਂਗੇ, ਕਿਸਾਨਾਂ ਦੇ ਬਾਰੇ ਗੱਲ ਕਰਾਂਗੇ, ਸੁਸਾਇਟੀਆਂ ਦੇ ਬਾਰੇ ਗੱਲ ਕਰਾਂਗੇ ਤੇ ਇਸ ਦੀ ਗੱਲ ਕਰਾਂਗੇ ਕਿ ਵੇਰਕਾ ਸਾਨੂੰ ਹੋਰ ਕੀ ਕੀ ਦੇਣ ਜਾ ਰਿਹਾ ਹੈਗਾ। ਸਾਡੇ ਨਾਲ ਹੈਗੇ ਨੇ ਅੱਜ ਮਿਲਕਫੈਡ ਪੰਜਾਬ ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਜੀ, ਜਿਹੜੇ ਕਿ ਵੱਡੇ ਸਟੂਡੈਂਟ ਲੀਡਰ ਰਹੇ ਨੇ ਤੇ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਰਹੇ ਨੇ। ਤੇ ਆਪਾਂ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਜਦੋਂ ਸ਼ੁਰੂ ਹੋਈ ਤਾਂ ਉਸ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਮੁੱਖ ਤੌਰ ਤੇ ਕੰਮ ਕੀਤਾ ਤੇ ਕੇਜਰੀਵਾਲ ਸਾਹਿਬ ਦੀ ਜਦ ਇਲੈਕਸ਼ਨ ਬਨਾਰਸ ਸੀਗੀ ਤਾਂ ਉੱਥੇ ਵੀ ਗਏ ਸੀਗੇ। ਤੇ ਸਾਡੇ ਨਾਲ ਨਏ ਨਰਿੰਦਰ ਸ਼ੇਰਗਿੱਲ ਜੀ। ਸ਼ੇਰਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਜੀ ਮੀਡੀਆ ਦੇ।
ਧੰਨਵਾਦ ਜੀ। Zee Punjab Haryana Himachal ਦਾ ਮਨੋਜ ਜੋਸ਼ੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਲੋਕਾਂ ਦੀ ਸੇਵਾ ਲਈ ਤੇ ਜਿਹੜੇ ਪੱਖ ਦੇ ਮੁੱਦੇ ਨੂੰ ਉਠਾਉਣ 'ਚ ਹਮੇਸ਼ਾ ਤੁਸੀਂ ਤਤਪਰ ਰਹਿੰਦੇ ਹੋ।
ਤੇ ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਪੰਜਾਬ ਦੀ ਸਿਹਤ ਬਣਾਉਣ ਵਾਲਾ ਜਿਹੜਾ ਵੇਰਕਾ ਹੈਗਾ, ਉਹਦੀ ਸਿਹਤ ਅੱਜ ਕੱਲ੍ਹ ਕਿੱਦਾਂ ਦੀ ਹੈ? ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਤਾਂ ਉਹ ਘਾਟੇ ਬਾਰੇ ਤੋਰਿਆ ਹੋਇਆ ਸੀਗਾ।
ਦੇਖੋ ਜੀ, ਜਦੋਂ ਦੀ ਸਾਡੇ ਮਾਨਯੋਗ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਹਿੰਦੁਸਤਾਨ 'ਚ ਜਿਹੜਾ ਨਵਾਂ ਇਤਿਹਾਸ ਸਿਰਜਿਆ, ਰਾਜਨੀਤੀ ਦਾ ਜਿਹੜਾ ਮੂੰਹ ਮੋੜਿਆ, ਤੇ ਉਸ ਤੋਂ ਬਾਅਦ ਹੈ ਜਿਹੜੀ ਪੰਜਾਬ ਦੀ ਖੁਸ਼ਕਿਸਮਤੀ ਸੀਗੀ ਵੀ ਸਾਡੀ ਜਿਹੜੀ ਪੰਜਾਬ ਦੀ ਵਾਗਡੋਰ ਹੈ, ਇੱਕ ਆਮ ਕਿਸਾਨ ਦੇ ਘਰ ਦਾ ਪੁੱਤ, ਮਾਲਵੇ ਦੀ ਜ਼ਰਖੇਜ਼ ਮਿੱਟੀ 'ਚ ਉਗਮਿਆ ਬੂਟਾ ਜੋ ਅੱਜ ਪੂਰੇ ਪੰਜਾਬ ਦੀ ਛਾਂ ਹੋ ਨਿਬੜਿਆ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਕਿ ਜ਼ਮੀਨ ਨਾਲ ਜੁੜੇ ਹੋਏ ਸੀ, ਉਹ ਅੱਜ ਸਾਡੀ ਪੰਜਾਬ ਦੀ ਜਿਹੜੀ ਵਾਗਡੋਰ ਹੈ ਸੰਭਾਲ ਰਹੇ ਨੇ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਪੰਜਾਬ ਹੈ ਅੱਜ ਪੂਰੀਆਂ ਬੁਲੰਦੀਆਂ ਤੇ ਪਹੁੰਚ ਰਿਹਾ ਜੀ।
ਆਪਾਂ ਮਿਲਕ ਪਲਾਂਟ ਦੀ ਗੱਲ ਕਰਦੇ ਹਾਂ ਜਾਂ ਆਪਾਂ ਮਿਲਕ ਫੈਡ ਦੀ ਗੱਲ ਕਰਦੇ ਹਾਂ, ਤੇ ਉਹ ਜਿਹੜੀ ਘਾਟੇ ਦੀ ਗੱਲ ਸੀਗੀ, ਘਾਟਾ ਕਿੱਦਾਂ ਕੰਮ ਕੀਤਾ ਤੁਸੀਂ, ਕਿੱਦਾਂ ਕੋਸ਼ਿਸ਼ ਕੀਤੀ ਕਿ ਇਹਨੂੰ ਘਟਾਇਆ ਜਾਵੇ ਜਿਹੜਾ ਘਾਟਿਆਂ 'ਚ ਚੱਲ ਰਿਹਾ ਸੀਗਾ? ਪੁਰਾਣੀ ਸਰਕਾਰ ਦੇ ਟਾਈਮ ਤਾਂ ਇਹੀ ਗੱਲ ਆਈ ਹੈ ਮੇਰਾ ਕਿ ਹਾਂਜੀ ਮਿਲਕ ਪਲਾਂਟ ਘਾਟੇ 'ਚ ਹੈ ਜੀ, ਘਾਟੇ 'ਚ ਹੈ ਜੀ, ਕਿਸਾਨਾਂ ਨੂੰ ਵੀ ਇਹੀ ਕਹਿੰਦੇ ਹੁੰਦੇ ਸੀਗੇ।
ਦੇਖੋ ਜੀ, ਜਿਹੜਾ ਸਾਡਾ ਅਦਾਰਾ ਇਹ ਸਹਿਕਾਰੀ ਅਦਾਰਾ ਹੋਣ ਕਰਕੇ ਸਿੱਧਾ ਸਰਕਾਰ ਦੀ ਇਹਦੇ ਵਿੱਚ ਦਖਲਅੰਦਾਜ਼ੀ ਹੈ। ਪੁਰਾਣੀਆਂ ਸਰਕਾਰਾਂ ਦੇ ਸਮੇਂ-ਸਮੇਂ ਜਿੰਨਾ ਵੀ ਇਸ ਅਦਾਰੇ ਨੂੰ ਲੁੱਟ ਸਕੇ ਉਹਨਾਂ ਉਹਨਾਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਇੰਨੀ ਸੈਟਬੈਕ ਇਸ ਅਦਾਰੇ ਨੂੰ ਪਹੁੰਚਾਈ ਹੈ, ਕਿਉਂਕਿ ਪੰਜਾਬ ਜਿੱਥੇ ਦੁੱਧ ਦੀਆਂ ਨਦੀਆਂ ਵਹਿੰਦੀਆਂ ਸੀ, ਜਿੱਥੇ ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਦੁੱਧ ਆ ਜਿਹੜਾ ਮਸ਼ਹੂਰ ਹੈ, ਉਹ ਕਿਵੇਂ ਐਡਾ ਵੱਡਾ ਅਦਾਰਾ ਕਿਵੇਂ ਘਾਟੇ ਵਿੱਚ ਜਾ ਸਕਦਾ? ਇਹ ਸਿਰਫ ਪੁਰਾਣੀਆਂ ਸਰਕਾਰਾਂ ਦੀਆਂ ਨਾਕਾਮੀਆਂ ਤੇ ਸਿਰਫ ਤੇ ਸਿਰਫ ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਸੀਗਾ ਵੀ ਕਿਵੇਂ ਇਸ ਨੂੰ ਅਦਾਰੇ ਨੂੰ ਅਸੀਂ ਲੁੱਟ ਕੇ ਖਾ ਜਾਈਏ, ਤੇ ਉਹਦੇ ਵਿੱਚ ਉਹਨਾਂ ਨੇ ਬੜੀ ਵੱਡਾ ਹਿੱਸਾ ਵੀ ਪਾਇਆ।
ਤੇ ਕਿੰਨੇ ਕੁ ਕਰੋੜ ਦਾ ਸੀਗਾ, ਆਪਾਂ ਉਹਨੂੰ ਬਚਾ ਕੇ ਕਿੰਨੇ ਜਿਹੜੀ ਟਰਨਓਵਰ ਹੈਗੀ ਹੈ ਪਹਿਲਾਂ ਕਿੰਨੀ ਸੀ ਤੇ ਹੁਣ ਆਪਾਂ ਕਿੱਥੇ ਤੱਕ ਲੈ ਕੇ ਆਏ ਇਹਨੂੰ ਵਧਾ ਕੇ? ਕਿਉਂਕਿ ਕਾਫੀ ਚੋਰ ਮੋਰੀਆਂ ਕਹਿੰਦਾ ਤੁਸੀਂ ਰੋਕੀਆਂ ਨੇ।
ਦੇਖੋ ਜੀ, ਮੈਨੂੰ ਲਗਭਗ ਸਵਾ ਦੋ ਸਾਲ ਹੋ ਗਏ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਾਈ ਸੀਗੀ। ਸਪੈਸ਼ਲ ਉਹਨਾਂ ਨੇ ਮੈਨੂੰ ਬੁਲਾ ਕੇ ਕਿਹਾ ਵੀ ਸ਼ੇਰਗਿੱਲ, ਤੂੰ ਇੱਕ ਕਿਸਾਨ ਦਾ ਪੁੱਤ ਹੈ ਤੇ ਤੂੰ ਦਰਦ ਸਮਝਦਾ ਕਿਸਾਨੀ ਦਾ, ਕਿਉਂਕਿ ਇਹ ਜਿਹੜਾ ਅਦਾਰਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ, ਪੰਜਾਬ ਦੀ ਮਜ਼ਦੂਰੀ ਨਾਲ, ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਅਦਾਰਾ। ਉਸ ਕਰਕੇ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤੀ ਤੇ ਮੈਂ ਪੂਰੇ ਸਵਾ ਦੋ ਸਾਲ ਤੋਂ ਲਗਭਗ, ਜਿਸ ਦਿਨ ਮੈਂ ਇਹ ਅਦਾਰਾ ਸਾਂਭਿਆ ਸੀਗਾ, ਤੇ ਉਦੋਂ ਇਹ ਲਗਭਗ ਤਰਤਾਲੀ ਸੌ ਕਰੋੜ ਤੇ ਸੀ ਇਹਦੀ ਟਰਨਓਵਰ ਐਨੂਅਲ, ਤੇ ਅੱਜ ਅਸੀਂ ਇਹਨੂੰ ਵਾਹਿਗੁਰੂ ਦੀ ਕਿਰਪਾ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦੀ ਯੋਗ ਅਗਵਾਈ ਦੇ ਵਿੱਚ ਅੱਜ ਅਸੀਂ ਲਗਭਗ ਇਹਨੂੰ ਸਤਾਹਠ ਸੌ ਕਰੋੜ ਤੇ ਅਸੀਂ ਇਸ ਅਦਾਰੇ ਨੂੰ ਲੈ ਗਏ ਹਾਂ, ਕਿਉਂਕਿ ਜਿਹੜੀਆਂ ਪਿਛਲੀਆਂ ਕਮੀਆਂ ਪੇਸ਼ੀਆਂ ਸੀਗੀਆਂ, ਜਿਵੇਂ ਮਿਸਾਲ ਦੇ ਤੌਰ ਤੇ ਜਿਹੜੇ ਸਰਵਿਸ ਰੂਲ ਸੀਗੇ, ਉਹ ਅਕਾਲੀ ਗੌਰਮੈਂਟ ਨੇ ਉਹ ਬਿਲਕੁਲ ਇਸ ਅਦਾਰੇ ਨੂੰ ਲੁੱਟਣ ਲਈ, ਮੈਨੂੰ ਤਾਂ ਇਹ ਵੀ ਲੱਗਦਾ ਵੀ ਕਿਸੇ ਹੋਰ ਅਦਾਰੇ 'ਚ ਅਮਰਜ ਕਰਨ ਲਈ ਕੋਈ ਵੱਡੀ ਡੀਲ ਹੋ ਗਈ ਸੀ ਵੀ ਇਸ ਅਦਾਰੇ ਨੂੰ ਕਿਵੇਂ ਖਤਮ ਕੀਤਾ ਜਾਵੇ।
ਉਹ ਕਹਿੰਦੇ ਪ੍ਰਾਈਵੇਟੇਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਬਿਲਕੁਲ ਪ੍ਰਾਈਵੇਟਾਈਜੇਸ਼ਨ ਪ੍ਰਾਈਵੇਟਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਦੌਰਾਨ ਪੰਜਾਬ ਦੀ ਖੁਸ਼ਕਿਸਮਤੀ ਸੀਗੀ ਵੀ ਸਾਡਾ ਨਵਾਂ ਸਿਸਟਮ, ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤੇ ਆਉਣ ਸਾਰ ਅਸੀਂ ਸਭ ਤੋਂ ਪਹਿਲਾ ਕੰਮ ਹੈ ਜਿਹੜਾ ਉਹ, ਕਿਉਂਕਿ ਬਹੁਤ ਵੱਡਾ ਸੀਗਾ, ਸਰਵਿਸ ਰੂਲ ਚੇਂਜ ਕਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ। ਪੂਰੇ ਪੰਜਾਬ ਤੋਂ ਅਸੀਂ ਸਰਵੇ ਕਰਾਇਆ, ਹਰ ਪਲਾਂਟ 'ਚੋਂ ਅਸੀਂ ਛੋਟੇ ਤੋਂ ਛੋਟੇ ਮੁਲਾਜ਼ਮ ਤੋਂ ਲੈ ਕੇ ਵੱਡੇ ਅਫਸਰ ਤੱਕ ਅਸੀਂ ਉਹਦੀਆਂ ਮੀਟਿੰਗਸ ਕੀਤੀਆਂ ਤੇ ਕਿਉਂਕਿ ਇਹ ਇਹਦੇ ਵਿੱਚ ਲਗਭਗ ਸਾਡੇ ਕੋਲ ਅੱਜ ਜਿਹੜੇ ਅੱਠ ਹਜ਼ਾਰ ਮੁਲਾਜ਼ਮ ਅਸੀਂ ਪੱਕਾ ਜਿਹੜਾ ਰੱਖ ਸਕਦੇ ਹਾਂ, ਸਾਡੇ ਕੋਲ ਸਿਰਫ ਤੇ ਸਿਰਫ ਗਿਆਰਾਂ ਸੌ ਜਿਹੜੇ ਮੁਲਾਜ਼ਮ ਸੀਗੇ ਰਹਿ ਗਏ ਸੀਗੇ, ਕਿਉਂਕਿ ਉਹਨਾਂ ਨੇ ਜਿਹੜੇ ਰੂਲ ਸੀਗੇ ਉਹ ਸਰਕਾਰੀ ਰੂਲ ਤੋੜ ਕੇ C T C cost to cost ਕਰਤਾ ਸੀਗਾ, ਜਿਹਦੇ ਕਰਕੇ ਸਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਸੀਗੇ, M Tech, B Tech, veterinary doctor, ਕਿਉਂਕਿ ਉਹਨਾਂ ਨੂੰ ਤਾਂ ਜਿੱਥੇ ਅੱਛੀ ਪੇ ਮਿਲਣੀ ਹੈ ਉਹਨਾਂ ਨੇ ਉੱਥੇ ਜਾਣਾ। ਇੱਕ ਪ੍ਰਾਈਵੇਟ ਹੋਣ ਕਰਕੇ ਬੱਚਿਆਂ ਦੇ ਰਿਸ਼ਤਿਆਂ 'ਚ ਵੀ ਪ੍ਰੋਬਲਮ ਆ ਗਈ ਸੀ ਵੀ ਰਿਸ਼ਤੇ ਵੀ ਟੁੱਟ ਗਏ ਸੀਗੇ, ਉਹ
ਹੂੰ ਹਾਂ, ਦੋ ਹਜ਼ਾਰ ਅਠਾਰਾਂ ਦੀ ਗੱਲ ਹੈ, ਇੰਪਲਾਈ ਸਰਵਿਸ ਰੂਲ ਤੋੜੇ, ਚੇਂਜ ਕੀਤੇ ਸੀ ਇਹਨਾਂ ਨੇ।
ਚੇਂਜ ਕੀਤੇ ਸੀਗੇ। ਹਾਂਜੀ, ਤੇ ਉਹਨਾਂ ਨੂੰ ਅਸੀਂ ਚੇਂਜ ਕੀਤਾ ਹੁਣ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ। ਉਹਦੇ ਵਿੱਚੋਂ ਲਾਸਟ ਜਿਹੜੀ ਇਹਨਾਂ ਨੇ ਭਰਤੀ ਕੀਤੀ ਸੀਗੀ, ਲਗਭਗ ਸਾਢੇ ਛੇ ਸੌ ਬੱਚਾ ਇਹਨਾਂ ਨੇ ਰੱਖਿਆ ਸੀਗਾ ਸਰਕਾਰੀ ਨਿਯਮ ਦੇ ਤਹਿਤ, ਪਰ ਜਦੋਂ ਉਹਨਾਂ ਨੂੰ ਜੁਆਇਨ ਕਰਾਇਆ ਉਦੋਂ ਸੀ ਟੀ ਸੀ ਲਾਗੂ ਕਰਤਾ। ਉਹਦੇ ਵਿੱਚੋਂ ਲਗਭਗ ਸਾਢੇ ਪੰਜ ਸੌ ਬੱਚੇ ਵੀ ਜਿਹੜੇ ਛੱਡ ਕੇ ਚਲੇ ਗਏ, ਵੱਖ-ਵੱਖ ਅਦਾਰੇ ਇਸ ਅਦਾਰੇ ਨੂੰ ਛੱਡ ਕੇ ਚਲੇ ਗਏ, ਜਿਹਦੇ ਕਰਕੇ ਇਸ ਅਦਾਰੇ ਤੇ ਇੱਕ ਬਹੁਤ ਵੱਡੀ ਮਾਰ ਪਈ। ਜਦੋਂ ਤੱਕ ਤੁਹਾਡੇ ਕੋਲ ਪੱਕੇ ਮੁਲਾਜ਼ਮ ਨਾ ਹੋਣ ਤਾਂ ਤੁਸੀਂ ਕਿਸੇ ਵੀ ਅਦਾਰੇ ਨੂੰ ਤੁਸੀਂ ਠੇਕੇਦਾਰੀ ਸਿਸਟਮ ਨਾਲ ਕਾਮਯਾਬ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲ ਪੜ੍ਹੇ ਲਿਖੇ ਬੱਚਿਆਂ ਦੀ ਘਾਟ ਸੀ, ਮੁਲਾਜ਼ਮਾਂ ਦੀ ਘਾਟ ਸੀਗੀ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ, ਮਾਨਯੋਗ ਸਾਡੇ ਬੜੇ ਸਤਿਕਾਰਯੋਗ ਹਰਪਾਲ ਸਿੰਘ ਚੀਮਾ ਫਾਈਨਾਂਸ ਮਿਨਿਸਟਰ, ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੂੰ ਸਮਝਾਇਆ ਤੇ ਫਿਰ ਉਹਨਾਂ ਨੇ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦਿੱਤੇ ਵੀ ਜਲਦੀ ਤੋਂ ਜਲਦੀ ਜਿਹੜੇ ਰੂਲ ਹੈ ਇਹ ਚੇਂਜ ਕਰੋ, ਕਿਉਂਕਿ ਸਰਕਾਰੀ ਖਜ਼ਾਨੇ ਤੇ ਕੋਈ ਬੋਝ ਨਹੀਂ ਸੀ ਪੈਣਾ, ਤਨਖਾਹ ਤਾਂ ਅਸੀਂ ਆਪਣੇ ਕੋਲੋਂ ਦੇਣੀਆਂ ਸੀਗੀਆਂ। ਇਸ ਕਰਕੇ ਹੁਣ ਅਸੀਂ ਰੂਲ ਤੋੜ ਕੇ ਦੁਬਾਰਾ ਅਸੀਂ ਜਿਹੜੇ ਸਰਵਿਸ ਰੂਲ ਪਹਿਲਾਂ ਵਾਲੇ ਜਿਹੜੇ ਉਹ ਲਾਗੂ ਕੀਤੇ ਆ ਤੇ ਹੁਣ ਅਸੀਂ ਲਗਭਗ ਪੰਜਾਬ ਦੇ ਸੱਤ ਹਜ਼ਾਰ ਬੱਚਿਆਂ ਨੂੰ ਨਵੀਆਂ ਨੌਕਰੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਸਾਡੀ ਭਰਤੀ ਸ਼ੁਰੂ ਹੋਣ ਵਾਲੀ ਹੈ। ਅਸੀਂ ਅਲੱਗ-ਅਲੱਗ ਫੇਜ਼ਿਸ ਦੇ ਵਿੱਚ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਕਰਕੇ ਜਿਵੇਂ ਜਿਵੇਂ ਮੁੱਖ ਮੰਤਰੀ ਸਾਹਿਬ ਦਾ ਆਦੇਸ਼ ਹੋਊਗਾ ਉਸ ਤਰ੍ਹਾਂ ਅਸੀਂ ਜਿਹੜੇ ਨਵੇਂ ਬੱਚੇ ਆ ਉਹ ਬਿਲਕੁਲ ਸਰਕਾਰੀ ਉਹਦੇ ਤੇ ਗ੍ਰੇਡ ਤੇ ਭਰਤੀ ਕਰਾਂਗੇ।
ਤੇ ਹੁਣ ਟੀਚਾ ਕਿੰਨਾ ਰੱਖਿਆ ਟਰਨਓਵਰ ਦਾ ਕੀ?
ਟੀਚਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਦੋਂ ਸਰਕਾਰ ਆਈ ਉਹਨਾਂ ਨੇ ਪੰਦਰਾਂ ਹਜ਼ਾਰ ਕਰੋੜ ਦਾ ਕਿਹਾ ਸੀਗਾ ਵੀ ਪੰਦਰਾਂ ਹਜ਼ਾਰ ਕਰੋੜ ਤੇ ਲੈ ਕੇ ਜਾਣਾ, ਤੇ ਅਸੀਂ ਇਸ ਸਾਲ 'ਚ ਸਾਡਾ ਲੱਗਦਾ ਵੀ ਅਸੀਂ ਸੱਤ ਹਜ਼ਾਰ ਕਰੋੜ ਤੇ ਅਸੀਂ ਇਹਨੂੰ ਹਰ ਹਾਲਤ 'ਚ ਪਹੁੰਚਾ ਦਾਂਗੇ ਤੇ ਸਾਡੇ ਕੋਲ ਉਸ ਤੋਂ ਬਾਅਦ ਇੱਕ ਸਾਲ ਹੋਰ ਪਿਆ, ਉਹਦੇ ਵਿੱਚ ਕੋਸ਼ਿਸ਼ ਹੋਊਗੀ ਵੀ ਅਸੀਂ ਇਹਨੂੰ ਪੰਦਰਾਂ ਹਜ਼ਾਰ ਦੇ ਕਰੋੜ ਤਾਂ ਨਹੀਂ, ਉਹਦੇ ਨੇੜੇ ਤੇੜੇ ਜ਼ਰੂਰ ਲੈ ਜਾਵਾਂਗੇ।
ਤੇ ਕਿੱਦਾਂ ਚੋਰ ਮੋਰੀਆਂ ਕਿੱਦਾਂ ਰੋਕੀਆਂ, ਕਿੱਦਾਂ ਤੁਸੀਂ ਕਹਿੰਦੇ ਫੀਲਡ 'ਤੇ ਜਾਂਦੇ ਸੀਗੇ, ਚੁੱਪ ਚਪੀਤੇ ਜਾਂਦੇ ਤੇ ਪਕੜ ਲੈਂਦੇ ਤੇ ਵੀ ਆਹ ਗੱਡੀ ਜਾ ਰਹੀ ਹੈ, ਕਿਤੇ ਸਮਾਨ ਕਿਤੇ ਮਿਲਦਾ ਸੀਗਾ, ਕਿਤੇ ਹੋਰ ਮਿਲਦਾ ਸੀਗਾ, ਤੇ ਗੱਡੀਆਂ ਪਕੜੀਆਂ ਤੁਸੀਂ ਤੇ ਜਿਹੜੇ ਚੋਰ ਮੋਰੀਆਂ ਸੀਗੀਆਂ ਉਹ ਬੰਦ ਕੀਤੀਆਂ ਪਲਾਂਟਾਂ ਦੇ ਵਿੱਚ।
ਦੇਖੋ ਜੀ, ਮੈਂ ਮੈਂ ਬਹੁਤ ਆਪਣੇ ਆਪ 'ਚ ਕਿਸਾਨ ਦਾ ਪੁੱਤ ਹੋਣ ਕਰਕੇ ਮੈਂ ਸਾਰਾ ਦਰਦ ਆਪਣੇ ਹੱਥੀਂ ਹੰਢਾਇਆ ਹੋਇਆ। ਮੈਨੂੰ ਪਤਾ ਵੀ ਕਿੰਨੀ ਮਿਹਨਤ ਤੇ ਮੁਸ਼ੱਕਤ, ਸੱਪਾਂ ਦੀਆਂ ਸਿਰੀਆਂ ਤੋਂ ਨੋਟ ਚੱਕਣੇ ਪੈਂਦੇ ਨੇ। ਮੈਂ ਆਪ ਖੇਤੀ ਕਰਦਾ ਰਿਹਾ, ਅਸੀਂ ਆਪ ਮੱਝਾਂ ਚੋਂਦੇ ਰਹੇ ਤੇ ਮੈਨੂੰ ਬਰੀਕੀਆਂ ਮੈਨੂੰ ਮੈਂ ਬੜੀਆਂ ਬਰੀਕੀਆਂ ਜਾਣਦਾ ਕਿਸਾਨੀ ਦੀਆਂ, ਤੇ ਉਸ ਕਰਕੇ ਮੈਨੂੰ ਦਰਦ ਵੀ ਸੀਗਾ। ਅਸੀਂ ਟੀਮਾਂ ਬਣਾਈਆਂ, ਮੈਂ ਪੁਰਾਣੇ ਜਿਹੜੇ ਰਿਟਾਇਰਡ ਅਫਸਰ ਸੀਗੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਵੀ ਕਿੱਥੇ ਕਿੱਥੇ ਚੋਰ ਮੋਰੀਆਂ, ਤੇ ਉਹਨਾਂ ਤੋਂ ਪੁੱਛ ਕੇ ਸਲਾਹ ਲੈ ਕੇ ਫਿਰ ਮੈਂ ਆਪ ਖੁਦ ਛਾਪੇਮਾਰੀ ਸ਼ੁਰੂ ਕੀਤੀ, ਜਿਹਦੇ ਵਿੱਚ ਮੈਂ ਸਭ ਤੋਂ ਵੱਡਾ ਅਸੀਂ ਸਾਢੇ ਤਿੰਨ ਕਰੋੜ ਦਾ ਜਿਹੜਾ ਘਪਲਾ ਸੀਗਾ ਸੰਗਰੂਰ ਪਲਾਂਟ ਦੇ ਵਿੱਚ ਫੜਿਆ, ਜਿਹੜਾ ਲੋਕਾਂ ਦੀ ਫੈਟ ਮਾਰ ਮਾਰ ਕੇ ਦੁੱਧ ਪਾਸੇ ਕਰਕੇ ਉਹਨਾਂ ਨੇ ਉਹਦਾ ਘੀ ਬਣਾ ਕੇ ਰੱਖਿਆ ਸੀਗਾ। ਤੇ ਉਸ ਤੋਂ ਸ਼ੁਰੂ ਹੋਇਆ, ਫਿਰ ਲੁਧਿਆਣੇ ਐਸੇ।
ਇਹ ਬੜੀ ਇੰਟਰਸਟਿੰਗ ਗੱਲ ਸੀ, ਕਿੱਦਾਂ ਕੀ ਉਹ ਪਕੜਿਆ ਸੀ ਜਿਹੜਾ ਆਪਾਂ ਕਿੱਦਾਂ ਲੈ ਕੇ ਜਾਂਦੇ ਸੀ ਉਹਨਾਂ ਨੂੰ, ਕਹਿੰਦੇ ਟਰੱਕਾਂ 'ਚ ਡੱਬੇ ਡੁੱਬਿਆਂ 'ਚ ਪਾ ਕੇ
ਉਹ ਉਹ ਤਾਂ ਜੀ ਮਿਲ ਕੇ ਫਿਰ ਮੁਲਾਜ਼ਮ ਤਾਂ ਸਾਡੇ ਕੋਲ ਹੈ ਨਹੀਂ, ਤਿੰਨ ਚਾਰ ਬੰਦੇ ਮਿਲ ਜਾਓ ਤੇ ਉਹਦੇ ਵਿੱਚ ਇਹ ਹੁੰਦਾ ਵੀ ਜਿਵੇਂ ਤੁਹਾਡੀ ਫੈਟ ਮਾਰ ਲਈ ਦੋ ਪੁਆਇੰਟ ਦੋ ਪੁਆਇੰਟ ਮੇਰੀ ਮਾਰ ਲਈ ਦੋ ਪੁਆਇੰਟ, ਇੱਦਾਂ ਮਾਰ ਮਾਰ ਕੇ ਉਹ ਅਲੱਗ ਤੌਰ ਤੇ ਫੈਟ ਐਕਸਟਰਾ ਹੋ ਗਈ। ਉਹ ਫੈਟ ਐਕਸਟਰਾ ਫੈਟ ਦਾ ਉਹ ਸਮਾਨ ਬਣਾ ਕੇ ਜਿਹੜਾ ਘੀ ਸੀ ਉਹ, ਕਿਉਂਕਿ ਰਿਕਾਰਡ ਤਾਂ ਹੁੰਦਾ ਨਹੀਂ, ਉਹ ਤਾਂ ਐਕਸਟਰਾ ਹੁੰਦਾ। ਉਹ ਫਿਰ ਜਦੋਂ ਵੀ ਕਿਤੇ ਦਾਅ ਲੱਗਦਾ ਸੀਗਾ ਉਹ ਉਹ ਟਰੱਕਾਂ ਦੇ ਟਰੱਕ ਉਹ ਕੱਢਦੇ ਸੀਗੇ ਤੇ ਉਹਦੇ ਵਿੱਚ ਅਸੀਂ ਫਿਰ ਮਿਸਾਲੀ ਸਜ਼ਾਵਾਂ ਦਿੱਤੀਆਂ, ਉਹਨਾਂ ਅਫਸਰਾਂ ਨੂੰ ਸਸਪੈਂਡ ਕੀਤਾ, ਟਰਮੀਨੇਟ ਕੀਤਾ ਤੇ ਜੋ ਵੀ ਹੋ ਸਕੇ ਜਿੰਨੇ ਵੀ ਸੀਗੇ ਉਹ। ਫਿਰ ਮੇਰੀ ਸ਼ੁਰੂਆਤ ਸੀਗੀ, ਮੈਂ ਆਪਣਾ ਉਹ ਰੰਗ ਸੀ ਜਿਹੜਾ ਸਭ ਤੋਂ ਪਹਿਲਾਂ ਰੰਗ ਦਿਖਾਇਆ। ਬਹੁਤ ਫੋਨ ਆਏ, ਸਿਫਾਰਸ਼ਾਂ ਵੀ ਆਈਆਂ, ਪਰ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਆਦੇਸ਼ ਸੀਗਾ ਵੀ ਵੀ ਕਿਸੇ ਦੀ ਗੱਲ ਨਹੀਂ ਸੁਣਨੀ, ਜੋ ਮਰਜ਼ੀ ਹੋ ਜਾਵੇ, ਵੀ ਮਤਲਬ ਰਗੜ ਕੇ ਰੱਖਦੇ ਇਸ ਅਦਾਰੇ ਨੂੰ, ਆਪਾਂ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ।
ਜ਼ੀਰੋ ਜ਼ੀਰੋ ਟੋਲਰੈਂਸ ਭ੍ਰਸ਼ਟਾਚਾਰ। ਤੇ ਉਹ ਦੱਸ ਦਿਓ ਮੈਨੂੰ ਜ਼ਰੂਰ ਇੱਕ ਵਾਰ, ਮੈਂ ਸ- ਉਹ ਪੁੱਛਣੀ ਚਾਹੂੰਗਾ। ਉਹ ਕਹਿੰਦੇ ਖਾਲੀ ਡੱਬੇ ਅੱਗੇ ਰੱਖੇ ਸੀਗੇ ਟਰੱਕ ਦੇ ਵਿੱਚ, ਪਿੱਛੇ ਕੀ ਵਾਲੇ ਸੀਗੇ
ਉਹ ਹਾਂ, ਉਹ ਇੱਦਾਂ ਸੀਗਾ, ਜਿਹੜਾ ਗਡਾਊਨ ਹੁੰਦਾ ਨਾ ਜੀ, ਜਿੱਥੇ ਆਪਣਾ ਪੈਕਿੰਗ ਦਾ ਸਮਾਨ ਪਿਆ ਹੁੰਦਾ, ਖਾਲੀ ਡੱਬੇ ਪਏ ਹੁੰਦੇ, ਗੱਤਿਆਂ ਦੇ ਡੱਬੇ ਪਏ ਹੁੰਦੇ, ਉਹ ਜਿਹੜੇ ਖਾਲੀ ਪਲਾਸਟਿਕ ਦੇ ਡੱਬੇ ਹੁੰਦੇ ਦਸ ਦਸ ਬਾਰਾਂ ਬਾਰਾਂ ਕਿਲੋ ਵਾਲੇ, ਉਹਨਾਂ ਦੇ ਪਿੱਛੇ ਲੁਕੋਇਆ ਹੋਇਆ ਸੀਗਾ ਉਹ। ਉੱਥੋਂ ਫਿਰ ਅਸੀਂ, ਹਾਲਾਂਕਿ ਉਹ ਪਤਾ ਨਹੀਂ ਸੀ ਲੱਗ ਸਕਣਾ, ਜੇ ਮੈਂ ਖੁਦ ਨਾ ਜਾਂਦਾ ਬਿਲਕੁਲ ਨਹੀਂ ਸੀ ਹੋਣਾ, ਕਿਉਂਕਿ ਮੈਂ ਕੱਲੀ ਕੱਲੀ ਮੈਂ ਗਟਰਾਂ ਦੇ ਵਿੱਚ ਵੀ ਵੜਿਆ। ਹਾਂ, ਗਟਰਾਂ ਦੇ ਵਿੱਚ ਵੜ ਕੇ ਮੈਂ ਦੇਖਿਆ ਜਿੱਥੇ ਮਤਲਬ ਵੀ ਕੋਈ ਸਮਾਨ ਤਾਂ ਨਹੀਂ ਹੈਗਾ, ਤੇ ਮੈਂ ਖੁਦ ਗਟਰਾਂ 'ਚ ਉਤਰਿਆ ਤੇ ਮੈਂ ਦੇਖਿਆ। ਉਸ ਤੋਂ ਬਾਅਦ ਫਿਰ ਮੇਰਾ ਪੂਰੇ ਪੰਜਾਬ ਦੇ ਵਿੱਚ ਇੱਕ ਇਹ ਬਣ ਗਈ ਗੱਲ ਵੀ ਵੀ ਇਸ ਬੰਦੇ ਨੂੰ
ਵੀ ਚੈਕਿੰਗ ਪੂਰੀ ਕਰਦੇ ਆ ਆਗੇ, ਨਾ ਗਟਰ ਛੱਡਦੇ ਨਾ ਗੋਦਾਮ ਛੱਡਦੇ ਆ।
ਹਾਂ ਵੀ ਇਹਨੂੰ ਹਾਂ ਬਿਲਕੁਲ ਜੀ ਬਿਲਕੁਲ।
ਤੇ ਇੱਕ ਹੁਣ ਪਿਛਲੇ ਦਿਨ ਵੀ ਤੁਸੀਂ ਕੋਈ ਪਕੜੇ ਹੈਗੇ ਨੇ।
ਨਹੀਂ, ਉਸ ਤੋਂ ਬਾਅਦ ਤਾਂ ਬਹੁਤ ਕੁਝ ਸੀਗਾ ਜੀ। ਲੁਧਿਆਣੇ, ਅੰਮ੍ਰਿਤਸਰ, ਥਾਂ ਥਾਂ ਤੇ ਅਸੀਂ ਬਹੁਤ ਮਤਲਬ ਛੋਟੇ ਛੋਟੇ ਡੈ ਜਿਹੜੇ ਕਿਸਾਨ ਵੀ ਜਿਹੜੇ ਦੁੱਧ ਉਤਪਾਦਕ ਆ ਉਹ ਵੀ ਗੜਬੜ ਕਰਦੇ ਆ, ਜਿਹੜੇ ਡੇਅਰੀਆਂ 'ਚ ਮਿਲਾਵਟੀ ਦੁੱਧ ਬਣਾਉਂਦੇ ਸੀਗੇ ਜਾਂ ਅਫਸਰਾਂ ਨਾਲ ਮਿਲ ਕੇ ਜਿਹੜਾ ਉਹ ਗੜਬੜ ਕਰਦੇ ਸੀਗੇ। ਬਹੁਤ ਕਾਫੀ ਜ਼ਿਆਦਾ ਅਸੀਂ ਉਹਨੂੰ ਛਾਪੇਮਾਰੀ ਕੀਤੀ ਹੈ ਤੇ ਹੁਣ ਜਿਹੜੇ ਅਸੀਂ ਹੈੱਡ ਆਫਿਸ ਦੇ ਵਿੱਚ ਵੀ ਜਿਹੜੀ ਅੱਛੀ ਟੀਮ ਅਸੀਂ ਲਿਆਂਦੀ ਹੈ ਤੇ ਜੀ ਐਮ ਵੀ ਸਾਰੇ ਪੰਜਾਬ ਦੇ ਵਿੱਚ ਅਸੀਂ ਚੇਂਜ ਕੀਤੇ ਆ। ਕੰਪੈਰੀਟਿਵਲੀ ਅਸੀਂ ਬਹੁਤ ਜ਼ਿਆਦਾ ਕੰਟਰੋਲ ਕਰ ਚੁੱਕੇ, ਪਰ ਅਜੇ ਸੌ ਪਰਸੈਂਟ ਨਹੀਂ ਹੋਇਆ, ਮੈਂ ਐਵੇਂ ਕਹਿੰਦਾ, ਤੇ ਕਰ ਦਾਂਗੇ, ਮਤਲਬ ਬਿਲਕੁਲ ਭ੍ਰਿਸ਼ਟਾਚਾਰ ਮੁਕਤ ਕਰ ਦੂੰਗਾ ਮੈਂ ਮਿਲਕ ਫੈਡ ਪੰਜਾਬ ਨੂੰ।
ਤੇ ਇੱਕ ਗੱਲ ਆਪਾਂ ਦੇਖਦੇ ਕਿ ਜਦੋਂ ਆਪਾਂ ਵੇਰਕਾ ਦੀ ਗੱਲ ਕਰਦੇ ਹਾਂ, ਦੇਖੋ ਸਭ ਦਾ ਵਿਸ਼ਵਾਸ ਹੁੰਦਾ ਸੀ, ਕਹਿੰਦਾ ਵੇਰਕਾ ਦੁੱਧ ਲਿਆਏ ਆ ਵੀ ਇਹ ਸ਼ੁੱਧ ਹੈ, ਇਹ ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੋ ਸਕਦੀ, ਬਾਹਰ ਦਾ ਦੁੱਧ ਅਸੀਂ ਮੈਂ ਨਹੀਂ ਮੰਗਦੇ। ਤਾਂ ਇਹ ਜਿਹੜੀ ਕੁਆਲਿਟੀ ਹੈਗੀ ਹੈ ਇਹਨੂੰ ਪੂਰੇ ਪੰਜਾਬ ਦੇ ਵਿੱਚ ਮੇਨਟੇਨ ਕਰਨ ਵਾਸਤੇ ਆਪਾਂ ਕਹਿੰਦੇ ਵੀ ਕਿਆ ਆਪਾਂ ਜਿਹੜੇ ਕਦਮ ਹੋਰ ਚੱਕ ਰਹੇ ਹਾਂ ਵੀ ਜਿਹੜੀ ਕੁਆਲਿਟੀ ਆ ਉਹ ਜ਼ਿਆਦਾ ਵਧੀਆ ਹੋਵੇ,
ਸਾਡੇ ਕੋਲ ਲਗਭਗ ਜੀ ਛੇ ਹਜ਼ਾਰ ਸੁਸਾਇਟੀਜ਼ ਹੈ, ਠੀਕ ਹੈ ਜੀ। ਸਾਢੇ ਸੈਂਤੀ ਸੌ ਦੇ ਕਰੀਬ ਲਗਭਗ ਸਾਡੇ ਕੋਲ ਜਿਹੜੇ ਬੀ ਐਮ ਸੀ ਆਪਾਂ ਕਹਿੰਦੇ ਜਿੱਥੇ ਸਾਡਾ ਦੁੱਧ ਇਕੱਠਾ ਹੁੰਦਾ, ਉੱਥੇ ਸਾਡੇ ਕੋਲ ਫੁੱਲੀ ਫੁੱਲੀ ਆਟੋਮੈਟਿਕ ਜਿਹੜੀਆਂ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ। ਜੇ ਤੁਸੀਂ ਇੱਕ ਡ੍ਰੌਪ ਵੀ ਕੋਈ ਅਡਲਟ੍ਰੇਸ਼ਨ ਦਾ ਪਾ ਦੋਗੇ, ਉਹਨੇ ਉਹਨੇ ਉਹਦੀ ਡਿਲੀਵਰੀ ਨਹੀਂ ਕਰਨੀ, ਉਹ ਟਰੱਕ ਉੱਥੇ ਮਤਲਬ ਰੁਕ ਜਾਣਾ, ਉਹਨੇ ਉਹਦਾ ਜਿਹੜਾ ਮਤਲਬ ਦੁੱਧ ਐਕਸੈਪਟ ਨਹੀਂ ਕਰਨਾ ਸਾਡੇ ਪਲਾਂਟ ਨੇ।
ਤੇ ਇਹ ਵੀ ਗੱਲ ਆਈ ਹੈ ਕਿ ਆਪਾਂ ਕੁਆਲਿਟੀ ਨੂੰ ਦੇਖ ਕੇ ਇਹ ਵੀ ਦੇਖਿਆ ਕਿ ਸਾਰਾ ਸਿਸਟਮ ਜਿਹੜਾ ਹੈਗਾ ਆਟੋਮੈਟਿਕ ਹੈ, ਕਿਤੇ ਹੱਥ ਨਹੀਂ ਲੱਗਦਾ ਕਹਿੰਦੇ।
ਬਿਲਕੁਲ ਜੀ, ਲਗਭਗ ਹੁਣ ਸਾਡੇ ਦੇਖੋ ਮੋਹਾਲੀ ਦੇ ਵਿੱਚ ਅਸੀਂ ਹੁਣ ਲਗਭਗ ਸਾਢੇ ਤਿੰਨ ਸੌ ਕਰੋੜ ਦੀ ਲਾਗਤ ਨਾਲ ਜਿਹੜਾ ਨਵਾਂ, ਪਹਿਲਾਂ ਆਲਰੇਡੀ ਸਾਡੇ ਕੋਲ ਸੱਤ ਲੱਖ ਲੀਟਰ ਦਾ ਜਿਹੜਾ ਸੈਟਅਪ ਉਰੇ ਲੱਗਿਆ ਹੋਇਆ, ਤੇ ਹੁਣ ਬਿਲਕੁਲ ਲੇਟੈਸਟ ਜਿਹੜੀ ਜਰਮਨ ਦੀ ਟੈਕਨੋਲੋਜੀ ਨਾਲ ਸਾਢੇ ਪੰਜ ਲੱਖ ਲੀਟਰ ਦਾ ਅਸੀਂ ਨਵਾਂ ਜਿਹੜਾ ਸਾਢੇ ਤਿੰਨ ਸੌ ਕਰੋੜ ਦੀ ਲਾਗਤ ਨਾਲ ਅਸੀਂ ਜਿਹੜਾ ਨਵਾਂ ਕੰਮ ਸ਼ੁਰੂ ਹੋ ਗਿਆ ਜੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਦੀ ਆਦੇਸ਼ ਦਿੱਤੇ ਸੀਗੇ ਤੇ ਜਲਦੀ ਉਹ ਬਿਲਡਿੰਗ ਬਣ ਕੇ ਤਿਆਰ ਹੋ ਜੂਗੀ ਤੇ ਮੁੱਖ ਮੰਤਰੀ ਸਾਹਿਬ ਉਹਦਾ ਉਦਘਾਟਨ ਕਰਨਗੇ। ਇਸੇ ਤਰ੍ਹਾਂ ਇੱਕ ਸੌ ਅੱਸੀ ਕਰੋੜ ਦੀ ਲਾਗਤ ਨਾਲ ਲਗਭਗ ਅਸੀਂ ਅੰਮ੍ਰਿਤਸਰ ਨਵਾਂ ਲਾ ਰਹੇ ਜੀ, ਉਹ ਵੀ ਇਸੇ ਤਰ੍ਹਾਂ ਉੱਥੇ ਵੀ ਹਾਂ ਢਾਈ ਤਿੰਨ ਲੱਖ ਦੀ ਜਿਹੜੀ ਕਪੈਸਿਟੀ ਵਧੇਗੀ।
ਮਿਲਕ ਪਲਾਂਟ।
ਇਸੇ ਤਰ੍ਹਾਂ ਅਸੀਂ ਇੱਕ ਸੌ ਪੰਜ ਕਰੋੜ ਰੁਪਏ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਅਸੀਂ ਚਾਲੂ ਕਰਤਾ, ਉਹ ਆਲਰੇਡੀ ਚਾਲੂ ਹੋ ਚੁੱਕਿਆ। ਇਸੇ ਤਰ੍ਹਾਂ ਅਸੀਂ ਪਚਾਸੀ ਕਰੋੜ ਨਾਲ ਜਲੰਧਰ ਦੇ ਵਿੱਚ ਅਸੀਂ ਜਿਹੜਾ ਉਹ ਨਵਾਂ ਸੈਟਅਪ ਲਾਇਆ, ਤੇ ਇੱਕ ਨਵਾਂ ਫਿਰੋਜ਼ਪੁਰ ਸਾਡਾ ਚਿਲਿੰਗ ਸੈਂਟਰ ਸੀਗਾ, ਉਹ ਦੋ ਲੱਖ ਲੀਟਰ ਦੀ ਕਪੈਸਿਟੀ ਵਾਲਾ, ਉੱਥੇ ਵੀ ਅਸੀਂ ਮਿਲਕ ਪਲਾਂਟ ਮਤਲਬ ਪਿਛਲੇ ਦੋ ਸਾਲਾਂ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਇੰਨੀ ਸਪੋਰਟ ਹੈ ਵੀ ਸਾਨੂੰ ਕਿਸੇ ਕਿਤੇ ਵੀ ਸਾਡੀ ਫਾਈਲ ਨਹੀਂ ਰੁਕਦੀ, ਕਿਤੇ ਵੀ ਸਾਡਾ ਕੰਮ ਨਹੀਂ ਰੁਕਦਾ। ਤੇ ਅਸੀਂ ਜੋ ਡਿਊਟੀ ਲਾਈ ਹੈ ਅਸੀਂ ਦਿਨ ਰਾਤ, ਕਿਉਂਕਿ ਸਾਡਾ ਜਿਹੜਾ ਬੋਰਡ ਵੀ ਹੈ ਨਾ ਜੀ, ਉਹ ਵੀ ਲਗਭਗ ਜਿਹੜੇ ਬੜੇ ਸੁਲਝੇ ਹੋਏ ਸਿਆਣੇ ਬੋਰਡ ਆ ਸਾਡਾ ਪੰਜਾਬ ਦਾ ਜਿਹੜਾ ਬੋਰਡ, ਉਹਦੇ ਵਿੱਚ ਬੜੇ ਸੁਚੱਜੇ ਤਜਰਬੇਕਾਰ ਜਿਹੜੇ ਸਾਰੇ ਪੁਰਾਣੇ ਜਿਹੜੇ ਸਾਡੇ ਹੈਗੇ, ਭਾਵੇਂ ਉਹ ਵੱਖ-ਵੱਖ ਪਾਰਟੀਆਂ ਤੋਂ ਆ, ਕੋਈ ਕਾਂਗਰਸੀ ਹੈ ਕੋਈ ਅਕਾਲੀ ਹੈ, ਕਿਉਂਕਿ ਸਾਡੇ ਟਾਈਮ ਤਾਂ ਇਲੈਕਸ਼ਨ ਹੋਈ ਨਹੀਂ, ਪਰ ਫਿਰ ਵੀ ਉਹ ਇੰਨੇ ਸਪੋਰਟਿੰਗ ਹੈ। ਹਰ ਬੰਦਾ ਲਗਭਗ ਉਹ ਕਿਸਾਨ ਹੈ ਤੇ ਉਹਨਾਂ ਦੇ ਦਿਲ 'ਚ ਵੀ ਜਨੂੰਨ ਸੀਗਾ। ਬਾਕੀ ਜਦੋਂ ਤੁਹਾਡੀ ਇਮਾਨਦਾਰੀ ਤੁਹਾਡੇ ਪੱਲੇ ਹੁੰਦੀ ਫਿਰ ਚੰਗਾ ਹਰ ਬੰਦਾ ਤੁਹਾਡੀ ਸਪੋਰਟ ਕਰਦਾ।
ਕਿਸਾਨਾਂ ਦੇ ਵਾਸਤੇ ਆਪਾਂ ਕਹਿੰਦੇ ਵੀ ਦੇਖੋ ਅੱਛੀ ਮੱਝ ਹੋਏਗੀ, ਅੱਛੀ ਗਾਂ ਹੋਏਗੀ, ਦੁੱਧ ਤੁਹਾਡੇ ਕੋਲ ਤਦੇ ਆਉਣਾ ਵਧੀਆ ਦੁੱਧ। ਤੇ ਇਹਦੇ ਵਾਸਤੇ ਕਿਸਾਨਾਂ ਨੂੰ ਅੱਛਾ ਦੁੱਧ ਮਿਲੇ, ਇਹਦੇ ਵਾਸਤੇ ਸੀਡਸ ਜਾਂ ਆਪਾਂ ਕਹੀਏ ਕਿ ਗਾਵਾਂ ਦੇ, ਮੱਝਾਂ ਦੀ ਜਾਂ ਨਸਲ ਨੂੰ ਲੈ ਕੇ ਵੀ ਆਪਾਂ ਕੰਮ ਕਰਦੇ ਹੈਗੇ।
ਮੈਂ ਤੁਹਾਨੂੰ ਇਹ ਦੱਸਦਾ ਵੀ ਮੈਂ ਨਾ ਅਰਵਿੰਦ ਕੇਜਰੀਵਾਲ ਜੀ ਸਾਡੇ ਮਿੱਠਾ ਨਹੀਂ ਪੀਂਦੇ, ਮੈਂ ਉਹਨਾਂ ਵਾਸਤੇ ਥੋੜ੍ਹਾ ਜਿਹਾ ਲੈ ਗਿਆ ਵੀ ਸਾਡਾ ਟੇਸਟ ਕਰੋ ਜੀ ਸਮਾਨ। ਉਹ ਕਹਿੰਦੇ ਵੀ ਕਿਹੜੀ ਲੱਸੀ ਹੈ, ਨਮਕੀਨ ਹੈ ਕਿ ਮਿੱਠੀ ਹੈ? ਮੈਂ ਕਿਹਾ ਜੀ ਮਿੱਠੀ ਹੈ। ਕਹਿੰਦੇ ਨਾ ਨਾ ਮੈਂ ਨਹੀਂ ਪੀਣੀ। ਮੈਂ ਕਿਹਾ ਜੀ ਤੁਸੀਂ ਸਿਰਫ ਇੱਕ ਕੱਪ ਪੀ ਕੇ ਦੇਖੋ ਘੁੱਟ। ਤੇ ਜਦੋਂ ਉਹਨਾਂ ਨੇ ਇੱਕ ਘੁੱਟ ਪੀਤੀ, ਉਹ ਉਹਨਾਂ ਨੇ ਇੰਨੀਆਂ ਚੁਸਕੀਆਂ ਲਾ ਕੇ ਮਤਲਬ ਉਹ ਸਾਰਾ ਡੱਬੇ ਹੀ ਮਤਲਬ ਪੂਰੀ ਬੋਟਲ ਖਤਮ ਕਰਤੀ, ਤੇ ਮਤਲਬ ਉਹਨੂੰ ਮੈਨੂੰ ਇਹ ਲੱਗਿਆ ਵੀ ਜਿਵੇਂ ਇੱਕ ਬੋਟਲ ਹੋਰ ਵੀ ਪੀ ਸਕਦੇ ਹਾਂ। ਇਸੇ ਤਰ੍ਹਾਂ ਮਿਸਾਲ ਦੇ ਤੌਰ ਤੇ ਮਿਸਿਸ ਸੀ ਐਮ ਮਾਨ ਨੇ, ਉਹ ਵੀ ਮਿੱਠਾ ਬਹੁਤ ਘੱਟ ਪੀਂਦੇ ਨੇ। ਮੈਂ ਕਿਹਾ ਜੀ ਤੁਸੀਂ ਇੱਕ ਵਾਰ ਸਾਡਾ ਟੇਸਟ ਤਾਂ ਕਰੋ। ਉਹਨਾਂ ਨੇ ਵੀ ਮਤਲਬ ਇਹਦਾ ਟੇਸਟ ਹੈ ਜਿਹੜਾ ਨਾ ਮਤਲਬ ਇੰਨਾ ਵਧੀਆ, ਬੰਦਾ ਭੁੱਲ ਜਾਂਦਾ ਵੀ ਮੈਂ ਕਿਸੇ ਚੀਜ਼ ਦਾ ਮਰੀਜ਼ ਹਾਂ।
ਬੈਲੈਂਸਡ ਹੈ।
ਇਸੇ ਤਰ੍ਹਾਂ ਚੀਮਾ ਸਾਹਿਬ ਹੋ ਗਏ, ਅਮਨ ਅਰੋੜਾ ਜੀ ਇੱਕ ਦਿਨ ਮੰਨ ਨਹੀਂ ਸੀ ਰਹੇ, ਕਹਿੰਦੇ ਯਾਰ ਨਮਕੀਨ ਹੈਗੀ ਤਾਂ ਦੇ ਦਿਓ। ਮੈਂ ਕਿਹਾ ਜੀ ਤੁਸੀਂ ਚੈੱਕ ਤਾਂ ਕਰੋ। ਜਦੋਂ ਉਹਨਾਂ ਨੇ ਉਹਨਾਂ ਨੇ ਇੰਨੀਆਂ ਚੁਸਕੀਆਂ ਲਾ ਕੇ ਪੀਤੀ, ਉਹ ਕਹਿੰਦੇ ਵੀ ਕਿਆ ਬਾਤ ਹੈ, ਕਹਿੰਦੇ ਮੈਂ ਤਾਂ ਕਦੇ ਮਿੱਠੀ ਲੱਸੀ ਪੀਤੀ ਨਹੀਂ ਸੀ verka ਦੀ। ਤੇ ਇਸ ਕਰਕੇ ਜਿਹੜਾ ਜਿਹੜਾ ਮਿਆਰੀ ਕੋਈ ਪ੍ਰੋਡਕਟ ਹੁੰਦਾ, ਜੋ ਕੋਈ ਵੀ ਤੁਸੀਂ ਕੋਈ ਅੱਛੀ ਚੀਜ਼ ਦਿੰਦੇ ਆ ਤਾਂ ਉਹ ਹਰ ਬੰਦਾ ਲਾਈਕ ਕਰਦਾ ਜੀ। ਤੇ ਸਾਨੂੰ ਮਾਣ ਵੀ ਹੈ ਤੇ ਸਾਨੂੰ ਹੁਣ ਵਿਸ਼ਵਾਸ ਵੀ ਹੈ ਵੀ ਅਸੀਂ ਆਪਣਾ ਜਿਹੜਾ ਮੇਨ ਤਾਂ ਗੱਲ ਹੈ ਜੀ, ਦੇਖੋ ਜਿਹੜੀ ਪੰਜਾਬ ਦੀ ਆਰਥਿਕਤਾ ਸਾਰੀ ਕਿਸਾਨੀ ਤੇ ਡਿਪੈਂਡੈਂਟ ਹੈ। ਜੇ ਸਾਡਾ ਕਿਸਾਨ ਖੁਸ਼ਹਾਲ ਹੋਊਗਾ ਤਾਂ ਸਾਡਾ ਪੰਜਾਬ ਖੁਸ਼ਹਾਲ।
ਤੇ ਕਰਦੇ ਹਾਂ ਆਪਾਂ ਸੀਡ ਤੇ ਸੀਮਨ ਜਿਹੜੇ ਸੀਡਸ ਹੈ ਉਹਦੇ ਵਾਸਤੇ ਵੀ ਪ੍ਰਮੋਸ਼ਨ ਕਰਦੇ ਹਾਂ ਲੋਕਾਂ ਨੂੰ।
ਹਾਂ ਬਿਲਕੁਲ ਬਿਲਕੁਲ, ਸਾਡੇ ਕੋਲ ਫੀਡ ਦੇ ਦੋ ਪਲਾਂਟ ਆ ਜੀ ਆਪਣੇ, ਜਿਹੜੀ ਅਸੀਂ ਮਿਆਰੀ ਫੀਡ ਦਿੰਦੇ ਹਾਂ ਪੂਰੇ ਪੰਜਾਬ ਵਿੱਚ।
ਸੁਣ
ਸਾਡੇ ਕੋਲ ਸਿਮਨ ਦਾ ਪਲਾਂਟ ਹੈ ਫਤਿਹਗੜ੍ਹ ਸਾਹਿਬ ਬਸੀ ਪਠਾਣਾ ਹੈ ਜੀ। ਸਾਡੇ ਕੋਲ ਸੀਡ ਫਾਰਮ ਹੈ, ਅਸੀਂ ਬੀਜ ਸਪਲਾਈ ਕਰਦੇ ਹਾਂ। ਉਹ ਬੀਜ ਫਿਰ ਜਦੋਂ ਦੁਬਾਰਾ ਖਰੀਦ ਕੇ ਕਿਸਾਨਾਂ ਤੋਂ ਬਾਏ ਕਰਕੇ ਅਸੀਂ ਅੱਗੇ ਕਿਸਾਨਾਂ ਨੂੰ ਫਿਰ ਉਹਨਾਂ ਦੁਆਰਾ ਜਿਹੜੇ ਅੱਛੇ ਬੀਜ ਆ, ਜਿਹੜੇ ਲੇਟੈਸਟ ਵੈਰਾਈਟੀਜ਼ ਜਿਹੜੀਆਂ ਆਉਂਦੀਆਂ ਨੇ, ਉਹ ਅਸੀਂ ਕਿਸਾਨਾਂ ਨੂੰ ਦੁਬਾਰਾ
ਇੱਕ ਬੜੀ ਗੱਲ ਆਉਂਦੀ ਸੀ ਪਹਿਲਾਂ, ਜਿਹੜੇ ਦੁੱਧ ਲੈ ਕੇ ਟੈਂਕਰ ਆਉਂਦੇ ਆ ਉਹਨਾਂ ਦੀ ਮਿਲਾਵਟ ਰੋਕਣ ਵਾਸਤੇ, ਜਾਂ ਆਪਾਂ ਕਹਿੰਦੇ ਵੀ ਉਹਨਾਂ ਨੂੰ ਕੋਈ ਪਾਣੀ ਨਾ ਪਾ ਦੇਵੇ, ਤੇ ਉਹ ਪਿੱਛੇ ਟੀਮਾਂ ਚੱਲਦੀ ਸੀ ਚੈਕਿੰਗ ਵਾਸਤੇ, ਸਰਪ੍ਰਾਈਜ਼ ਟੀਮਾਂ, ਕਿ ਉਹ ਉਹ ਸਿਸਟਮ ਕਿੱਦਾਂ ਮਜ਼ਬੂਤ ਕੀਤਾ ਤੁਸੀਂ ਹੋਰ ਉਹਨੂੰ ਵੀ ਇੱਥੋਂ ਦੁੱਧ ਸਹੀ ਆਵੇ ਇੱਥੇ ਤੱਕ?
ਉਹ ਅਸੀਂ ਨਾ ਇੱਕ ਹਾਂ ਉਹ ਇੱਕ ਟਰੱਕ ਦੇ ਪਿੱਛੇ ਇੱਕ ਨਵਾਂ ਸਿਸਟਮ ਲੱਗਦਾ ਜੀ ਉਹਦਾ, ਉਹ ਉਹਦੇ ਨਾਲ ਤੁਸੀਂ ਚੌਵੀ ਘੰਟੇ ਅੰਡਰ ਸਰਵਿਸ ਹੈ, ਠੀਕ ਹੈ। ਤੇ ਮਤਲਬ ਪਲਾਂਟ ਟੂ ਚਾਹੇ ਹੈੱਡ ਆਫਿਸ ਸਾਡੇ ਬੈਠੇ ਸਾਰੇ ਰੈਗੂਲਰ ਦੇਖ ਰਹੇ ਆ ਵੀ ਇਹ ਗੱਡੀ ਕਿਤੇ ਰੁਕੀ ਤਾਂ ਨਹੀਂ, ਜਾਂ ਕਿਤੇ ਜਿਹੜਾ ਜੇ ਕਿਤੇ ਦਸ ਵੀਹ ਪਰਸੈਂਟ ਜਿਹੜੇ ਇੰਟੀਰੀਅਰ ਏਰੀਆਜ਼ ਜਾਂ ਜਿੱਥੇ ਕਈ ਵਾਰ ਰੇਂਜ ਰੂੰਜ ਆਉਂਦੀ ਉੱਥੇ ਭਾਵੇਂ ਹੈਗਾ, ਪਰ ਜੇ ਕਰ ਵੀ ਆਊਗਾ ਪਿੱਛੋਂ ਤਾਂ ਸਾਡੇ ਅੱਗੇ ਜਿਹੜਾ ਸਿਸਟਮ ਲੱਗਿਆ ਉਹ ਮਸ਼ੀਨਰੀ ਨੇ ਐਕਸੈਪਟ ਨਹੀਂ ਕਰਨਾ ਜੀ ਉਹਨੂੰ।
ਤੇ ਕਹਿੰਦੇ ਵੀ ਹੁਣ ਤਾਂ ਪਹਿਲਾਂ ਦੁੱਧ ਦਹੀਂ ਤੇ ਘੀ ਦੀ ਗੱਲ ਹੁੰਦੀ ਸੀਗੀ, ਵੇਰਕਾ ਦਾ ਦੁੱਧ ਹੈ, ਦਹੀਂ ਹੈ, ਘੀ ਹੈ, ਤੇ ਹੁਣ ਤੁਸੀਂ ਕਹਿੰਦੇ ਮਠਿਆਈਆਂ ਵੀ ਬਣਾਉਣੀਆਂ, ਹਲਵਾਈ ਬਣ ਜਾਣਾ ਵੇਰਕਾ ਵਾਲਿਆਂ ਨੇ।
ਨਹੀਂ, ਅਸੀਂ ਦੇਖੋ ਪਹਿਲਾਂ ਵੀ ਅਸੀਂ ਨਾ ਬਾਹਰੋਂ ਆਊਟਸੋਰਸ ਕਰਾਉਂਦੇ ਸੀਗੇ, ਮਤਲਬ ਬਣਾਉਂਦੇ ਸੀਗੇ ਬਾਹਰੋਂ ਲੈ ਕੇ ਮਠਿਆਈਆਂ। ਦੀਵਾਲੀ ਦੇ ਤਿਉਹਾਰ ਦੇਖੋ ਸਾਡਾ ਜਿਹੜਾ ਦੇਸ਼ ਹੈ ਵੱਖ-ਵੱਖ ਤਿਉਹਾਰਾਂ ਦਾ ਦੇਸ਼ ਹੈ, ਖੁਸ਼ੀਆਂ ਖੇੜਿਆਂ ਦਾ ਸਾਡਾ ਕਲਚਰ ਹੈ ਜਿਹੜਾ ਹਿੰਦੁਸਤਾਨ ਦਾ ਕਹਿ ਲਓ, ਪੰਜਾਬ ਦਾ ਕਹਿ ਲਓ, ਉਹਦੇ ਵਿੱਚ ਬਹੁਤ ਵਿਸ਼ਵਾਸ ਸੀਗਾ ਵੇਰਕਾ 'ਤੇ। ਅਸੀਂ ਬਹੁਤ ਮਿਆਰੀ ਮਠਿਆਈਆਂ ਅਸੀਂ ਜਿਹੜੀਆਂ ਬਾਹਰੋਂ ਬਣਾਉਂਦੇ ਸੀਗੇ, ਪਰ ਹੁਣ ਅਸੀਂ ਆਪਣਾ ਨਵਾਂ ਸੈਟਅਪ ਹੈ ਜਿਹੜਾ ਐਤਕੀ ਦਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਤੋਹਫਾ, ਹਿੰਦੁਸਤਾਨ ਦੇ ਲੋਕਾਂ ਨੂੰ ਜਿਹੜਾ ਤੋਹਫਾ, ਅਸੀਂ ਆਪਣੀਆਂ ਮਠਿਆਈਆਂ ਬਣਾ ਕੇ ਆਪਣੇ ਪਲਾਂਟ ਦੇ ਵਿੱਚ ਅਸੀਂ ਬਹੁਤ ਵੱਡੇ ਪੱਧਰ 'ਤੇ ਅਸੀਂ ਦੇਵਾਂਗੇ।
ਤੇ ਇੱਕ ਗੱਲ ਆਈ ਹੈ ਨਵੀਂ ਵੀ ਪਤਾ ਲੱਗਿਆ ਮੈਨੂੰ ਵੀ ਕਹਿੰਦੇ ਦਹੀਂ ਲੈ ਕੇ ਆ ਰਹੇ ਤੁਸੀਂ, ਬਾਇਓਟੈਕ ਦਹੀਂ ਪ੍ਰੋਟੀਨ ਵਾਲਾ।
ਹਾਂਜੀ, ਉਹ ਨਵਾਂ ਸਾਡਾ ਹੁਣ ਅਸੀਂ ਸ਼ੁਰੂ ਕੀਤਾ ਜੀ, ਅਤੇ ਉਹ ਬਹੁਤ ਲੋਕ ਉਹਨੂੰ ਲਾਈਕ ਕਰਦੇ ਆ ਅਤੇ ਬੜਾ ਅੱਛਾ ਹੁੰਦਾ। ਇਸ ਤੋਂ ਜਿਹੜਾ ਆਮ ਰੂਟੀਨ 'ਚ ਦਹੀਂ ਹੁੰਦਾ ਉਹਦੇ ਨਾਲੋਂ ਹਟ ਕੇ ਹੁੰਦਾ, ਅਤੇ ਉਹਦੇ ਵਿੱਚ ਜਿਵੇਂ ਕੋਈ ਮਰੀਜ਼ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਹੈਗਾ, ਉਹ ਬੜਾ ਉਹਦੇ ਲਈ ਸਪੋਰਟਿੰਗ ਹੁੰਦਾ ਉਹਦੀ ਹੈਲਥ ਲਈ ਜੀ। ਹਾਂਜੀ
ਉਹ ਤਾਂ ਮਿਲਕ ਪਲਾਂਟ ਦੀ, ਮਿਲਕ ਫੈਡ ਦੀ ਗੱਲ ਹੋ ਗਈ, ਆਪਾਂ ਥੋੜ੍ਹੀ ਰਾਜਨੀਤੀ ਵਾਲੀ ਗੱਲ ਕਰ ਲਈਏ। ਤੁਹਾਡਾ ਤੁਹਾਡਾ ਹਲਕਾ ਖਰੜ ਜਿਹੜਾ ਕਿ ਤੁਸੀਂ ਦੋ ਹਜ਼ਾਰ ਬਾਰਾਂ ਤੋਂ ਬਣਾਉਣਾ ਸ਼ੁਰੂ ਕੀਤਾ ਤੇ ਤੁਸੀਂ ਕਾਫੀ ਮਿਹਨਤ ਵੀ ਕੀਤੀ ਉੱਥੇ ਹਲਕੇ 'ਚ। ਨਰਿੰਦਰ ਸ਼ੇਰਗਿੱਲ ਆਮ ਆਦਮੀ ਪਾਰਟੀ ਦਾ ਮਤਲਬ ਹੁੰਦਾ ਸੀਗਾ ਨਰਿੰਦਰ ਸ਼ੇਰਗਿੱਲ। ਜਦੋਂ ਕੇਜਰੀਵਾਲ ਸਾਹਿਬ ਨੇ ਚੰਡੀਗੜ੍ਹ ਤੋਂ ਪੰਜਾਬ ਜਾਣਾ ਹੁੰਦਾ ਸੀਗਾ, ਨਵਾਂ ਸ਼ਹਿਰ ਜਾਂ ਜਲੰਧਰ, ਤਾਂ ਉਹ ਤੁਹਾਡੇ ਕੋਲ ਕੁਰਾਲੀ ਰੋਕ ਕੇ ਜਾਂਦੇ ਸੀਗੇ ਤੇ ਕਹਿੰਦੇ ਵੀ ਜੇ ਨਰਿੰਦਰ ਸ਼ੇਰਗਿੱਲ ਨਾ ਰੁਕੇ ਤਾਂ ਨਾਰਾਜ਼ ਹੋ ਜਾਣਗੇ।
ਦੇਖੋ ਜੀ, ਮੈਂ ਸਭ ਤੋਂ ਵੱਧ ਤਾਂ ਮੁਰੀਦ ਅਸੀਂ ਉਹਨਾਂ ਦੇ ਸ਼ੁਰੂ 'ਚ ਕੇਜਰੀਵਾਲ ਸਾਹਿਬ ਦੇ ਹੋਏ, ਅਤੇ ਫਿਰ ਜਦੋਂ ਭਗਵੰਤ ਮਾਨ ਜੀ ਨੇ ਆ ਕੇ ਵਾਗਡੋਰ ਸੰਭਾਲ ਲਈ, ਫਿਰ ਉਹ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ, ਕਿਉਂਕਿ ਇੱਕ ਕਿਸਾਨ ਦਾ ਪੁੱਤ ਜਿਹਦੇ ਨਾਂ ਚਲੋ ਹੁਣ ਤਾਂ ਸਾਡੀ ਸਰਕਾਰ ਆ ਗਈ, ਪਹਿਲਾਂ ਅਠਾਰਾਂ ਅਠਾਰਾਂ ਘੰਟੇ ਉਹਨਾਂ ਨੇ ਭੁੱਖਣ ਭਾਣੇ ਰਹਿ ਕੇ, ਭੁੱਖੇ ਰਹਿ ਕੇ ਅਠਾਰਾਂ ਅਠਾਰਾਂ ਘੰਟੇ ਉਹਨਾਂ ਨੇ ਕੰਮ ਕੀਤਾ ਪੰਜਾਬ ਨੂੰ ਬਚਾਉਣ ਲਈ। ਤੇ ਉਹ ਜਿਹੜੀ ਮਿਹਨਤ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਉਹ ਫਿਰ ਉਹਨੂੰ ਬੂਰ ਪਿਆ, ਕਿਉਂਕਿ ਕਈ ਵਾਰ ਪੈਸੇ ਵੀ ਨਹੀਂ ਸੀ ਹੁੰਦੇ, ਗੱਡੀ 'ਚ ਤੇਲ ਵੀ ਮੁੱਕ ਜਾਂਦਾ ਸੀਗਾ, ਮੋਟਰਸਾਈਕਲ 'ਤੇ ਬੈਠ ਕੇ ਫਿਰ ਸੀ ਐਮ ਸਾਹਿਬ ਜਾਂਦੇ, ਮਾਨਯੋਗ ਭਗਵੰਤ ਸਿੰਘ ਮਾਨ ਜੀ ਜਾਂਦੇ ਸੀਗੇ। ਅਸੀਂ ਤਾਂ ਉਹ ਵੀ ਦਿਨ ਦੇਖਿਆ, ਕਿਉਂਕਿ ਮੈਂ ਤਾਂ ਬਹੁਤ ਜ਼ਿਆਦਾ ਮਾਨ ਸਾਹਿਬ ਨਾਲ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ। ਮਤਲਬ ਕੱਪੜੇ ਫਟੇ ਹੋਣੇ, ਖੀਸਾ ਫਟਿਆ ਹੋਣਾ ਤੇ ਕਹਿ ਦੇਣਾ ਵੀ ਵੀ ਵੀਰ ਜੀ ਤੁਹਾਡਾ ਖੀਸਾ ਫਟਿਆ, ਉਹ ਕਹਿੰਦੇ ਇਹਦੇ 'ਚ ਕਿਹੜਾ ਪੈਸੇ ਆ, ਕੋਈ ਗੱਲ ਨਹੀਂ। ਮਤਲਬ ਉਹ ਬੰਦਾ ਉਹਨਾਂ ਦੀ ਜੇ ਆਪਾਂ ਕਹਿ ਸਕੀਏ ਜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੀ ਮਿਹਨਤ ਹੈ ਉਹਦੇ ਪਿੱਛੇ। ਤਾਂ ਜਿਹੜਾ ਮਤਲਬ ਅਰਵਿੰਦ ਕੇਜਰੀਵਾਲ ਜੀ ਤਾਂ ਹੈਗੇ ਹੈਗੇ ਸਾਡੇ ਸੁਪਰੀਮੋ, ਪਰ ਪੰਜਾਬ ਦੇ ਵਿੱਚ ਜੇ ਆਪਾਂ ਕਹੀਏ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਮਿਹਨਤ ਹੈ ਜਿਹਦੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ।
ਪਰ ਹੁਣ ਫੇਰ ਖਰੜ ਹਲਕਾ ਚਰਚਾ 'ਚ ਹੈ। ਹੁਣ ਚਰਚਾ ਹੋ ਗਈ ਹੈ ਕਿ ਜਿਹੜੇ ਉੱਥੇ ਐਮ ਐਲ ਏ ਆ, ਸਾਬਕਾ ਮੰਤਰੀ ਆ ਅਨਮੋਲ ਗਗਨ ਮਾਨ, ਉਹਨਾਂ ਨੇ ਰਾਜਨੀਤੀ ਛੱਡਣ ਦਾ ਗੱਲ ਕਹਿ ਕੇ ਅਸਤੀਫਾ ਦੇ ਦਿੱਤਾ ਹੈ ਤੇ ਕਹਿੰਦੇ ਵੀ ਬੜੀ ਹਲਚਲ ਮਚੀ ਹੋਈ ਹੈ। ਤੇ ਕਿੱਦਾਂ ਦੇਖਦੇ ਤੁਸੀਂ ਇਹਨੂੰ? ਨਰਿੰਦਰ ਸ਼ੇਰਗਿੱਲ ਜਿਸ ਨੇ ਹਲਕਾ ਖੜਾ ਕੀਤਾ, ਜਿਸ ਨੇ ਇਹ ਆਮ ਆਦਮੀ ਪਾਰਟੀ ਜਿਹੜੀ ਸੀਗੀ ਤਾਂ ਝੰਡਾ ਬਰਦਾਰ ਆਪਾਂ ਕਹੀਏ, ਤੁਹਾਨੂੰ ਇਸ ਹਲਕੇ ਦਾ ਕਹਿ ਸਕਦੇ ਤੇ ਅੱਜ ਕਿੱਦਾਂ ਦੇਖਦੇ ਹੋ?
ਨਹੀਂ ਦੇਖੋ, ਮੈਂ ਪਹਿਲਾਂ ਤਾਂ ਬੇਨਤੀ ਕਰਦਾ ਵੀ ਇਸ ਸਟੇਜ 'ਤੇ ਭੈਣ ਜੀ ਦਾ ਨਾਲ ਰਹਿਣਾ ਚਾਹੀਦਾ ਸੀਗਾ। ਐਡਾ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਮਿਨਿਸਟਰੀ ਵੀ ਸਰਕਾਰ ਨੇ ਦਿੱਤੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਤੇ ਹੁਣ ਵਿਚਲੇ ਗੱਲ ਦਾ ਤਾਂ ਅਸੀਂ ਮੈਨੂੰ ਨਹੀਂ ਪਤਾ ਕੀ ਹੈਗਾ, ਪਰ ਇੱਦਾਂ ਅੱਧ ਵਿਚਕਾਰ ਛੱਡ ਕੇ ਜਾਣਾ ਨਹੀਂ ਚਾਹੀਦਾ। ਅਸੀਂ ਤਾਂ ਅਜੇ ਵੀ ਕਹਿੰਦੇ ਵੀ ਉਹ ਸੇਵਾ ਕਰਨ ਇਲਾਕੇ ਦੀ, ਪਰ ਚਲੋ
ਤੇ ਕੀ ਲੱਗਦਾ ਕੀ ਲੱਗਦਾ ਕਿ ਇੱਕ ਹੋਰ ਨਾਮ ਚੱਲਦਾ ਵੀ ਕੋਈ ਹੋਰ ਆ ਸਕਦਾ ਹੈ, ਜੇ ਕੋਈ ਬਦਲਾਅ ਹੁੰਦਾ ਜਾਂ ਕੋਈ ਬੰਦਾ ਹੋਰ ਆਉਣ ਦੀ ਗੱਲ ਹੋ ਰਹੀ ਹੈ, ਤੇ ਉਹਨੂੰ ਕਿੱਦਾਂ ਦੇਖਦੇ ਹੋ ਕਿ ਪਾਰਟੀ ਵੀ ਕੋਈ ਇੱਦਾਂ ਦੀ ਗੱਲ ਹੈ ਕਿ ਨਹੀਂ ਹਾਲੇ ਕੋਈ?
ਦੇਖੋ ਨਹੀਂ ਇੱਦਾਂ ਦੀ ਹੋ ਸਕਦੀ ਹੈ, ਜੇ ਹੋਊਗੀ ਤਾਂ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਸੁਲਝੇ ਹੋਏ, ਹੁਣ ਤਾਂ ਬਹੁਤ ਵੱਡਾ ਸਾਡਾ ਨੈਟਵਰਕ ਵੀ ਬਣ ਗਿਆ, ਉਹ ਦੇਖ ਪਰਖ ਕੇ ਹੀ ਮਤਲਬ ਜਿਹੜਾ ਜੇ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਤਾਂ ਦੇਖ ਪਰਖ ਕੇ ਹੀ ਉਮੀਦਵਾਰ ਜਿਹੜਾ ਮੈਦਾਨ 'ਚ ਉਤਾਰਨਗੇ, ਐਸੀ ਕੋਈ ਗੱਲ ਨਹੀਂ। ਹੁਣ ਤਾਂ ਸਾਡੇ ਕੋਲ ਬਹੁਤ ਮਤਲਬ ਉਦੋਂ ਪਹਿਲਾਂ ਅਸੀਂ ਪਾਰਟੀ 'ਚ ਜਦੋਂ ਮਿਹਨਤ ਕਰਦੇ ਸੀਗੇ ਉਦੋਂ ਭਾਵੇਂ, ਹੁਣ ਤਾਂ ਸਾਡੇ ਕੋਲ ਆਪਣਾ ਬਹੁਤ ਵਧੀਆ।
ਨਰਿੰਦਰ ਸ਼ੇਰਗਿੱਲ ਦੀ ਮਦਦ ਰਹੇਗੀ ਪੂਰੀ ਪਾਰਟੀ ਵਾਸਤੇ ਉੱਥੇ?
ਬਿਲਕੁਲ ਜੀ, ਆਪਾਂ ਤਾਂ ਅਸੀਂ ਤਾਂ ਹਮੇਸ਼ਾ ਦੇਖੋ ਸਾਡੇ ਸਾਹਮਣੇ ਅਸੀਂ ਤਾਂ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਮੈਂ ਤਾਂ ਜੋ ਕਹਿਣਗੇ ਅੱਧੀ ਰਾਤ ਵੀ ਆਪਾਂ ਹਾਜ਼ਰ ਹਾਂ ਜੀ।
ਮੰਨਿਆ ਜਾਂਦਾ ਕਿ ਖਰੜ ਹਲਕਾ ਜਿਹੜਾ ਹੈਗਾ ਬਿਲਕੁਲ ਆਮ ਆਦਮੀ ਪਾਰਟੀ ਵਾਸਤੇ ਸੇਫ ਹੈ। ਉਸ ਦੋ ਹਜ਼ਾਰ ਬਾਰਾਂ 'ਚ ਵੀ ਇਹੀ ਗੱਲ ਕਹਿੰਦੇ ਸੀਗੇ ਤੇ ਅੱਜ ਦੋ ਹਜ਼ਾਰ ਪੱਚੀ ਆ ਗਿਆ ਹੈਗਾ, ਅੱਜ ਵੀ ਇਹੀ ਗੱਲ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਵੀ ਗੜ੍ਹ ਦੇ ਗੜ੍ਹ ਦਾ ਨਾਮ ਹੋਊਗਾ ਤਾਂ ਉਹਦੇ ਧੁਰੇ ਨਰਿੰਦਰ ਸਿੰਘ ਸ਼ੇਰਗਿੱਲ।
ਦੇਖੋ ਗੜ੍ਹ ਤਾਂ ਪੂਰਾ ਪੰਜਾਬ ਹੀ ਬਣਾਤਾ ਜੀ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਤੁਹਾਡੇ ਸਾਹਮਣੇ ਜਿੰਨੀਆਂ ਸਕੀਮਾਂ ਜੋ ਵਾਅਦੇ ਕੀਤੇ ਸੀਗੇ ਲੋਕਾਂ ਨਾਲ, ਉਸ ਤੋਂ ਵੀ ਵੱਧ ਕੇ ਦੇਖੋ ਹੁਣ ਦਸ ਲੱਖ ਰੁਪਈਆ ਜਿਹੜਾ ਬੀਮਾ ਯੋਜਨਾ ਕੀਤੀ ਹੈ, ਇਹ ਕੋਈ ਛੋਟੀ ਗੱਲ ਥੋੜ੍ਹਾ ਜੀ, ਮਤਲਬ ਕਿੱਡੀ ਬੜੀ ਤਸੱਲੀ ਹੈ ਇੱਕ ਗਰੀਬ ਪਰਿਵਾਰ ਨੂੰ। ਆਪਣੇ ਵਰਗੇ ਜਿਹੜੇ ਦਰਮਿਆਨੇ ਨੂੰ ਤਾਂ ਦਸ ਲੱਖ ਲੱਗਦਾ ਵੀ, ਪਰ ਜਿਹੜਾ ਗਰੀਬ ਬੰਦਾ ਜਿਹਨੇ ਕਦੇ ਦਸ ਹਜ਼ਾਰ ਜ਼ਿੰਦਗੀ 'ਚ ਇਕੱਠਾ ਨਹੀਂ ਦੇਖਿਆ, ਉਹਦੇ ਪਰਿਵਾਰ ਲਈ ਇਕੱਲੇ ਇਕੱਲੇ ਜੀਅ ਲਈ ਐਂ ਨਹੀਂ ਹੈ ਜੋ ਪੰਜ ਜੀ ਹੈ ਤਾਂ ਸਮਝ ਲਓ ਪੰਜਾਹ ਲੱਖ ਰੁਪਈਆ ਉਹਨਾਂ ਤੇ ਕਿਸੇ ਵੀ ਟਾਈਮ ਜੇ ਕੋਈ ਮੈਡੀਕਲ ਦੀ ਲੋੜ ਪੈ ਜੇ। ਐਜੂਕੇਸ਼ਨ ਦਾ ਸਿਸਟਮ ਤੁਸੀਂ ਦੇਖੋ, ਹੁਣ ਆਈ I T 'ਚ ਸਾਡੇ ਕਿੰਨੇ ਬੱਚੇ ਪੰਜਾਬ ਤੋਂ ਗਏ ਆ, ਤੇ ਹਰ ਸਾਡੇ ਜਿਹੜਾ ਮਿਨਿਸਟਰੀ ਮਿਨਿਸਟਰ ਸਾਹਿਬਾਨ ਹੈ, ਮਤਲਬ ਪੂਰਾ ਪੰਜਾਬ ਨੂੰ ਬਚਾਉਣ ਲਈ ਦਿਨ ਰਾਤ ਇੱਕ ਕੀਤਾ ਪਿਆ ਜੀ। ਜੋ ਮੁੱਖ ਮੰਤਰੀ ਸਾਹਿਬ ਨੇ ਜਿੰਨੇ ਵਾਅਦੇ ਕੀਤੇ ਸੀਗੇ, ਉਹਨਾਂ ਨੇ ਹਰ ਵਾਅਦਾ ਪੂਰਾ ਕੀਤਾ, ਤੇ ਜੇ ਕੋਈ ਰਹਿ ਗਿਆ ਉਹ ਆਉਣ ਵਾਲੇ ਟਾਈਮ 'ਚ ਪੂਰਾ ਹੋ ਜਾਊਗਾ ਜੀ।
ਆਖਰੀ ਸਵਾਲ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਪੰਜਾਬ 'ਚ, ਉਹਦੀ ਗੱਲ ਨਾ ਕਰੀਏ ਤਾਂ ਸ਼ਾਇਦ ਹੈ ਕਿ ਸਰਕਾਰ ਦਾ ਕੰਮ ਦੇ ਵਿੱਚ ਕੋਈ ਕੁਝ ਨਾ ਕਿਸੇ ਤਰ੍ਹਾਂ ਦਾ ਅਧੂਰਾ ਭਰ ਰਹਿ ਜਾਏਗਾ। ਕਿ ਮਿਲਕ ਪਲਾਂਟ, ਮਿਲਕ ਫੈਡ ਜਿਹੜਾ ਹੈਗਾ, ਉਹ ਵੀ ਕਿੱਦਾਂ ਮਦਦ ਕਰ ਰਿਹਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਕਿ ਜਿਹੜਾ ਲੋਕਾਂ ਨੂੰ ਨਸ਼ੇ ਤੋਂ ਹਟਾਉਣਾ ਆਪਾਂ ਨੇ, ਫਿਰ ਉਹਨਾਂ ਦੀ ਸਿਹਤ ਬਣਾਉਣ ਦੀ ਜਿਹੜੀ ਗੱਲ ਹੈਗੀ ਹੈ, ਉਹ 'ਚ ਕੀ ਯੋਗਦਾਨ ਲੱਗਦਾ?
ਉਹਦੇ 'ਚ ਦੇਖੋ ਜੀ, ਪਹਿਲੇ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਕਦੇ ਹਿੰਦੁਸਤਾਨ ਦੇ ਇਤਿਹਾਸ ਵਿੱਚ ਇੱਦਾਂ ਹੋਇਆ ਨਹੀਂ ਜਿਹੜੇ ਹਿਸਾਬ ਨਾਲ ਜਿਹੜੇ ਲੈਵਲ ਤੇ ਉਹਨਾਂ ਨੇ ਇਹਦੇ ਇਹਦੇ ਖਿਲਾਫ ਕਾਰਵਾਈ ਕੀਤੀ ਹੈ। ਤੇ ਇਹ ਵੀ ਤੁਹਾਡੇ ਸਾਹਮਣੇ ਹੁਣ ਪ੍ਰਕਾਰ ਪੁਰਾਣੀਆਂ ਸਿਸਟਮਾਂ ਦੇ ਜਿਹੜੇ ਸਰਕਾਰਾਂ ਨੇ ਜਿਹੜਾ ਐਡਾ ਗਲਤ ਜਿਹੜਾ ਨਸ਼ੇ ਪੰਜਾਬ ਦੇ ਵਿੱਚ ਲਿਆਂਦੇ ਸੀਗੇ, ਅੱਜ ਨੌਜਵਾਨ ਸਾਢੇ ਛੇ ਛੇ ਫੁੱਟ ਦੇ ਨੌਜਵਾਨ ਹੁੰਦੇ ਸੀ ਜਿਹੜੇ ਜਿਹੜੇ ਜਿਹਨੂੰ ਆਪਾਂ ਕਹਿੰਦੇ ਸੀ ਕਿ ਪੰਜਾਬ ਦੇ ਨੌਜਵਾਨ ਨੂੰ ਦੁਨੀਆ ਦੇਖਦੀ ਸੀ ਖੜ੍ਹ ਖੜ੍ਹ ਕੇ, ਅੱਜ ਉਹ ਡੱਕਿਆਂ ਵਰਗੇ ਨਸ਼ਿਆਂ ਦੇ ਨਾਲ ਹੋ ਗਏ ਤੇ ਪੰਜਾਬ ਹੈ ਜਿਹੜਾ ਖਾਲੀ ਹੁੰਦਾ ਜਾ ਰਿਹਾ। ਉਹ ਸਭ ਤੋਂ ਬਹੁਤ ਵੱਡਾ, ਸਭ ਤੋਂ ਜ਼ਰੂਰੀ ਸੀਗਾ ਜੀ ਇਹ। ਉਹਦੇ ਵਿੱਚ ਅਸੀਂ ਵੀ ਮਿਲਕ ਫੈਡ ਵੱਲੋਂ ਜਿੱਥੇ ਜਿੱਥੇ ਕਿਤੇ ਸਾਡੇ ਕੈਂਪ ਲੱਗਦੇ ਨੇ, ਅਸੀਂ ਨਾਲ ਦੀ ਨਾਲ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਬੱਚਿਆਂ ਨੂੰ ਵੀ ਜਾਗਰੂਕ ਕਰਦੇ ਹਾਂ, ਤੇ ਜਿੰਨੇ ਪਲੇਅਰਸ ਹੈ ਅਸੀਂ ਸਪੈਸ਼ਲ ਉਹਦੇ ਲਈ ਅਸੀਂ ਕੋਟਾ ਵੀ ਕੀਤਾ ਵੀ ਬੱਚਿਆਂ ਨੂੰ ਸਪੋਰਟ ਕਰਨ ਲਈ, ਜਾਂ ਜਿੱਥੇ ਵੀ ਕਿਤੇ ਕੋਈ ਟੂਰਨਾਮੈਂਟ ਵੱਡਾ ਹੁੰਦਾ ਜੋ ਕੋਈ ਆ ਜਾਂਦਾ ਸੀ, ਉਹਨਾਂ ਨੂੰ ਬੱਚਿਆਂ ਲਈ ਦੁੱਧ, ਲੱਸੀ, ਉਹਨਾਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਅਸੀਂ ਉਹਨਾਂ ਨੂੰ ਸਮਾਨ ਭੇਜਦੇ ਹਾਂ ਜੀ ਬੱਚਿਆਂ ਲਈ, ਚਾਹੇ ਸਕੂਲਾਂ ਦੀ ਗੱਲ ਹੋਵੇ, ਚਾਹੇ ਕੋਈ ਪ੍ਰਾਈਵੇਟ ਕੋਈ ਅਦਾਰਾ ਕੋਈ ਟੂਰਨਾਮੈਂਟ ਕਰਾਉਂਦਾ, ਮੈਕਸੀਮਮ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਉੱਥੇ ਸਾਡਾ ਵੇਰਕਾ ਦਾ ਜਿਹੜਾ ਬੱਚਿਆਂ ਨੂੰ ਦੁੱਧ ਜਾਂ ਲੱਸੀ ਅਸੀਂ ਜਿਹੜੀ ਪਹੁੰਚਾਈਏ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਦੀ ਨੌਜਵਾਨੀ ਨੂੰ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਤੁਸੀਂ ਬਹੁਤ ਖੁਸ਼ਕਿਸਮਤ ਹੋ ਵੀ ਤੁਹਾਡੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ ਆਈ ਹੈ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਵਰਗਾ ਸੱਚਾ ਸੁੱਚਾ ਤੁਹਾਨੂੰ ਮੁੱਖ ਮੰਤਰੀ ਸਾਹਿਬ ਮਿਲੇ ਨੇ, ਤੇ ਤੁਸੀਂ ਦੇਖੋ ਤੁਹਾਡੇ ਰੁਜ਼ਗਾਰ ਦੀ ਉਹ ਗਰੰਟੀ ਦੇ ਰਹੇ ਨੇ, ਵਿਦੇਸ਼ਾਂ 'ਚ ਤੁਹਾਡਾ ਮੁਹਾਰ ਮੋੜਤਾ, ਬਾਹਰਲੇ ਮੁਲਕਾਂ 'ਚ ਜਾ ਕੇ ਬਹੁਤ ਔਖਾ ਕੰਮ ਕਰਨਾ ਬੱਚਿਓ। ਇੱਥੇ ਹੁਣ ਜ਼ਮੀਨਾਂ ਆਪਾਂ ਨੂੰ ਲੱਗਦਾ ਵੀ ਦੋ ਦੋ ਤਿੰਨ ਤਿੰਨ ਕਰੋੜ ਰੁਪਈਆ ਬਹੁਤ ਹੈ, ਇੱਥੇ ਸੌ ਸੌ ਕਰੋੜ ਨੂੰ ਕਿੱਲਾ ਨਹੀਂ ਮਿਲਣਾ। ਆਪਣੇ ਮਾਂ-ਬਾਪ ਕੋਲ ਰਹੋ, ਆਪਣੀਆਂ ਜ਼ਮੀਨਾਂ ਬਚਾਓ, ਤੇ ਪੰਜਾਬ ਵਰਗਾ ਖੁਸ਼ਹਾਲ, ਪੰਜਾਂ ਦਰਿਆਵਾਂ ਦੀ ਧਰਤੀ, ਇਹੋ ਜਿਹਾ ਇਹੋ ਜਿਹੇ ਸੀਜ਼ਨ ਹਿੰਦੁਸਤਾਨ ਵਰਗੇ ਦੁਨੀਆ 'ਚ ਕਿਤੇ ਨਹੀਂ ਹੈਗੇ। ਤੇ ਪੈਸਾ ਹੋ ਸਕਦਾ, ਪਰ ਜੋ ਨਜ਼ਾਰਾ ਪੰਜਾਬ ਦੇ ਵਿੱਚ ਰਹਿ ਕੇ ਆ, ਜਿਹੜੀ ਮਿੱਟੀ 'ਚ ਤੁਸੀਂ ਜੰਮੇ ਆ, ਜਿਹੜੀ ਮਾਤ ਭਾਸ਼ਾ 'ਚ ਤੁਸੀਂ ਬੋਲਣਾ ਸਿੱਖੇ ਆ, ਦੂਜੇ ਕਿਸੇ ਵੀ ਕੰਟਰੀ ਚਲੇ ਤੁਸੀਂ ਹਮੇਸ਼ਾ ਦੂਜੇ ਦਰਜੇ ਦੇ ਤੁਸੀਂ ਸ਼ਹਿਰੀ ਰਹਿਣਾ। ਇਸ ਕਰਕੇ ਆਓ ਆਪਾਂ ਨੌਜਵਾਨ ਨੂੰ ਹਿੱਸਾ ਪਾਓ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਓ, ਹੱਸਦਾ ਖੇਡਦਾ ਗਿੱਧੇ ਭੰਗੜੇ ਵਾਲਾ ਪੰਜਾਬ, ਹਮੇਸ਼ਾ ਖੁਸ਼ੀਆਂ ਖੇੜਣ ਵਾਲਾ ਪੰਜਾਬ, ਜਿਹੋ ਜਿਹਾ ਆਪਾਂ ਸੁਪਨਿਆਂ ਦੇ ਵਿੱਚ ਸੁਣਦੇ ਹੁੰਦੇ ਸੀ ਜਾਂ ਦੇਖਦੇ ਸੀ, ਉਹ ਪੰਜਾਬ ਨੂੰ ਲਿਆਉਣ ਵਿੱਚ ਜਿੰਨਾ ਤੁਸੀਂ ਯੋਗਦਾਨ ਬੱਚੇ ਪਾ ਸਕਦੇ ਆ ਉਹਦੇ ਵਿੱਚ ਪਾਓ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ Zee Punjab Haryana Himachal news channel ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਸਮਾਂ ਕੱਢ ਕੇ ਮੈਨੂੰ ਨਿਮਾਣੇ ਜੇ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਤੁਸੀਂ ਟਾਈਮ ਦਿੱਤਾ। ਇਹਨਾਂ ਸ਼ਬਦਾਂ ਤੁਹਾਡਾ ਜੋਸ਼ੀ ਜੀ, ਮਨੋਜ ਜੋਸ਼ੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਇਲਾਕੇ ਦੇ ਵੀ ਹੋ, ਤੁਸੀਂ ਮੇਰੇ ਬਚਪਨ ਦੇ ਸਾਡੇ ਇਲਾਕੇ 'ਚ ਸਾਥੀ ਵੀ ਰਹੇ ਹੋ, ਮੈਂ ਤੁਹਾਨੂੰ ਸ਼ੁਰੂ ਤੋਂ ਦੇਖਦਾ ਆ। ਹਮੇਸ਼ਾ ਤੁਸੀਂ ਮਿਹਨਤ ਕਰਕੇ, ਹਮੇਸ਼ਾ ਤੁਸੀਂ ਕੋਈ ਵੀ ਜਿਹੜਾ ਮੁੱਦਾ ਹੈ ਉਹਨੂੰ ਹਮੇਸ਼ਾ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਇਹ ਸੀ ਨਰਿੰਦਰ ਸਿੰਘ ਸ਼ੇਰਗਿੱਲ, ਜਿਹੜੇ ਨੇ ਮਿਲਕ ਫੈਡ ਪੰਜਾਬ ਦੇ ਚੇਅਰਮੈਨ ਸੀਗੇ। ਉਹਨਾਂ ਨੇ ਕਿਹਾ ਕਿ ਵੇਰਕਾ ਦਾ ਦੁੱਧ, ਮਾਂ ਦੇ ਦੁੱਧ ਤੋਂ ਬਾਅਦ ਗੱਲ ਹੁੰਦੀ ਹੈ ਵੇਰਕਾ ਦੇ ਦੁੱਧ ਦੀ, ਕਿਉਂਕਿ ਇੰਨਾ ਸ਼ੁੱਧ ਹੈਗਾ ਆ ਤੇ ਘਾਟਾ ਜਿਹੜਾ ਹੈਗਾ, ਜਿਹੜੇ ਘਾਟੇ ਤੇ ਚੱਲਦਾ, ਉਹ ਘਾਟੇ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਬਰਾਬਰ ਲਿਆ ਜਾਵੇ। ਔਰ ਵੇਰਕਾ ਦੀਆਂ ਹੋਰ ਬਹੁਤ ਸਾਰੇ ਪਲਾਂਟ ਲਗਾਏ ਜਾ ਰਹੇ ਆ, ਕਿਉਂਕਿ ਪੁਰਾਣੇ ਪਲਾਂਟ ਸੀਗੇ ਲੱਗੇ ਸੀਗੇ, ਕਪੈਸਿਟੀ ਵਧਾਉਣ ਵਾਸਤੇ ਨਵੇਂ ਪਲਾਂਟ ਲਗਾਏ ਜਾ ਰਹੇ ਆ। ਭਾਵ ਹੈ ਕਿ ਆਉਣ ਵਾਲੇ ਟਾਈਮ ਤੁਹਾਨੂੰ ਦੁੱਧ ਪੰਜਾਬੀਓ ਵੇਰਕਾ ਦਾ ਸ਼ੁੱਧ ਦੁੱਧ ਹੋਰ ਮਿਲੇਗਾ, ਦਹੀਂ ਹੋਰ ਮਿਲੇਗਾ ਔਰ ਆਪਾਂ ਕਹੀਏ ਪ੍ਰੋਟੀਨ ਵਾਲਾ ਦਹੀਂ ਵੀ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਮੈਨੂੰ ਮਨੋਜ ਜੋਸ਼ੀ ਨੂੰ ਦਿਓ ਇਜਾਜ਼ਤ, ਫਿਰ ਤੁਹਾਨੂੰ ਕਿਸੇ ਹੋਰ ਸ਼ਖਸੀਅਤ ਨਾਲ ਕਰਾਵਾਂਗੇ ਰੂਬਰੂ।